ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਵਿਚਾਰ ਕਰਾਂਗੇ ਜੀ, ਤਿੰਨ ਸ਼ਬਦ ਆਪਣੇ ਰਹਿੰਦੇ ਆ ਜੀ ਮੂਲ ਮੰਤਰ ਦੇ, ਅਜੂਨੀ ਸੈਭੰ ਗੁਰਪ੍ਰਸਾਦ। ਅਕਾਲ ਮੂਰਤ ਤੱਕ ਆਪਣੀ ਵਿਚਾਰ ਹੋ ਚੁੱਕੀ ਹੈ ਜੀ। ਤੋ ਅੱਜ ਆਪਾਂ ਤਿੰਨ ਸ਼ਬਦਾਂ ਦੀ ਵਿਚਾਰ ਕਰਾਂਗੇ ਜੀ। ਵਾਹਿਗੁਰੂ ਜੀ। ਅਜੂਨੀ ਸੈਭੰ ਗੁਰਪ੍ਰਸਾਦ। ਤੋ ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਅਜੂਨੀ ਹੈ, ਉਹ ਜੂਨਾਂ ਵਿੱਚ ਨਹੀਂ ਆਉਂਦਾ, ਉਹ ਜਨਮ ਲੈ ਕੇ ਇਸ ਦੁਨੀਆ ਤੇ ਨਹੀਂ ਆਇਆ। ਜੋ ਵੀ ਇਸ ਦੁਨੀਆ ਤੇ ਜਨਮ ਲੈ ਕੇ ਆਏਗਾ ਤਾਂ ਜਾਏਗਾ ਜ਼ਰੂਰ, ਕਿਉਂਕਿ ਹਰ ਇੱਕ ਚੀਜ਼ ਦਾ ਸਮਾਂ, ਜੋ ਦੀਸੈ ਸੋ ਹੋਏ ਬਿਨਾਸਾ। ਜੋ ਦਿਖਾਈ ਦੇ ਰਿਹਾ ਉਹ ਇੱਕ ਦਿਨ ਨਹੀਂ ਹੋਏਗਾ। ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਅਜੂਨੀ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਸਾਨੂੰ ਦੱਸ ਰਹੇ ਨੇ, ਸੋ ਮੁਖ ਜਲੋ ਜਿਤ ਕਹੈ ਠਾਕੁਰ ਜੋਨੀ, ਸਗਲ ਅਪਰਾਧ ਦੇਹ ਲੋ ਰੋਨੀ, ਸੋ ਮੁਖ ਜਲੋ ਜਿਤ ਕਹੈ ਠਾਕੁਰ ਜੋਨੀ। ਉਸ ਮੂੰਹ, ਉਹ ਮੂੰਹ ਸਾੜੀ ਜਾਵੇ ਜਿਹੜਾ ਕਹਿੰਦਾ ਕਿ ਪਰਮਾਤਮਾ ਨੇ ਜਨਮ ਲਿਆ, ਕਿ ਪਰਮਾਤਮਾ ਇਸ ਦੁਨੀਆ ਦੇ ਵਿੱਚ ਇਸ ਧਰਤੀ ਤੇ ਜਨਮ ਲੈ ਕੇ ਆਇਆ। ਤੋ ਅਸੀਂ ਇੱਕ ਵਿਚਾਰ ਜੋ ਪਹਿਲਾਂ ਤੋਂ ਚੱਲ ਰਹੀ ਹੈ, ਸਾਰੀ ਦੁਨੀਆ ਕਰਦੀ ਹੈ ਕਿ ਕ੍ਰਿਸ਼ਨ ਜੀ ਜਿਹੜੇ ਹੈਗੇ ਨੇ ਉਹ ਭਗਵਾਨ ਹੈ, ਕ੍ਰਿਸ਼ਨ ਭਗਵਾਨ, ਰਾਮ ਭਗਵਾਨ। ਮੁਬਾਰਕ ਉਹਨਾਂ ਨੂੰ ਜਿਹੜੇ ਕਹਿੰਦੇ, ਕੋਈ ਗੱਲ ਨਹੀਂ। ਪਰ ਜਿਹੜੀ ਭਗਵਾਨ ਜੋ ਦੀ ਗੱਲ ਹੈ ਤਾਂ ਗੁਰਬਾਣੀ ਦਾ ਫਰਮਾਨ ਹੈ, ਤੁਮ ਜੋ ਕਹਿਤ ਹਉ ਨੰਦ ਕੋ ਨੰਦਨ, ਨੰਦ ਸੋ ਨੰਦਨ ਕਾ ਕੋਰੇ, ਧਰਨ ਆਕਾਸ਼ ਦਸੋ ਦਿਸ਼ ਨਾਹੀ, ਤਵੇ ਨੰਦ ਕਹਾਂ ਥੋਰੇ। ਜਿਹੜਾ ਤੁਸੀਂ ਕਹਿੰਦੇ ਹੋ ਵੀ ਨੰਦਨ ਦਾ ਪੁੱਤਰ ਨੰਦ ਹੈ, ਤੇ ਨੰਦਨ ਦਾ ਵੀ ਫਿਰ ਕੋਈ ਬਾਪ ਹੋਏਗਾ, ਫਿਰ ਉਹਦਾ ਵੀ ਕੋਈ ਹੋਏਗਾ, ਫਿਰ ਇਹ ਸੰਸਾਰ ਤਾਂ ਪਹਿਲਾਂ ਤੋਂ ਚੱਲਦਾ ਆ ਰਿਹਾ ਹੋਏਗਾ, ਫਿਰ ਉਹ ਭਗਵਾਨ ਕਿੱਦਾਂ ਹੋ ਗਿਆ? ਭਗਵਾਨ ਨਹੀਂ ਹੋ ਸਕਦਾ। ਤੇ ਜਦੋਂ ਧਰਤੀ ਨਹੀਂ ਸੀ, ਆਕਾਸ਼ ਨਹੀਂ ਸੀ, ਤਾਂ ਉਦੋਂ ਭਗਵਾਨ ਕਿੱਥੇ ਸੀ? ਜੇ ਸਾਨੂੰ ਕੋਈ ਸਵਾਲ ਕਰੇ, ਫਿਰ ਜਦੋਂ ਧਰਤੀ ਨਹੀਂ ਸੀ, ਆਕਾਸ਼ ਨਹੀਂ ਸੀ, ਤੇ ਰੱਬ ਕਿੱਥੇ ਸੀ ਉਦੋਂ? ਗੁਰਬਾਣੀ ਦਾ ਫਰਮਾਨ ਹੈ, ਅਰਵਦ ਨਰਵਦ ਧੁੰਦੂਕਾਰਾ, ਧਰਨ ਨਾ ਗਗਨਾ ਹੁਕਮ ਅਪਾਰਾ, ਨਾ ਦਿਨ ਰੈਣ ਨਾ ਚੰਦ ਨਾ ਸੂਰਜ, ਸੁੰਨ ਸਮਾਧ ਲਗਾਇਂਦਾ। ਉਹ ਅਫਰ ਅਵਸਥਾ ਦੇ ਵਿੱਚ ਸੀ, ਉਹ ਸੁੰਨ ਅਵਸਥਾ ਦੇ ਵਿੱਚ ਸੀ। ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਹੈ ਅਜੂਨੀ ਉਹ।
ਜੂਨਾਂ ਵਿੱਚ ਨਹੀਂ ਆਉਂਦਾ। ਹੈ ਭੀ ਹੋਸੀ ਜਾਏ ਨਾ ਜਾਸੀ ਰਚਨਾ ਜਿਨ ਰਚਾਈ। ਉਹ ਹੁਣ ਵੀ ਹੈਗਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਰਹੇਗਾ। ਉਹ ਆਦਿ ਸੱਚ ਹੈ, ਜੁਗਾਦਿ ਸੱਚ ਹੈ, ਹੈ ਵੀ ਸੱਚ ਹੈ, ਨਾਨਕ ਹੋਸੀ ਵੀ ਸੱਚ। ਉਹ ਤਾਂ ਹਮੇਸ਼ਾ ਵਾਸਤੇ ਸੱਚ ਰਹੇਗਾ। ਜਾਏ ਨਾ ਜਾਸੀ, ਨਾ ਉਹ ਜੰਮਿਆ ਤੇ ਨਾ ਉਹਨੇ ਮਰਨਾ ਹੈਗਾ। ਜਿਹੜਾ ਜੰਮੇਗਾ, ਜਿਹੜਾ ਜਨਮ ਲੈ ਕੇ ਇੱਥੇ ਆਏਗਾ, ਤਾਂ ਫਿਰ ਉਹ ਮਰੇਗਾ ਵੀ। ਉਹ ਤਾਂ ਜਿਹੜਾ ਜਨਮ ਲਏਗਾ ਤਾਂ ਜਾਣਾ ਤਾਂ ਹੈਗਾ ਹੀ ਉਹਨੇ। ਤਾਂ ਸਾਨੂੰ ਕੋਈ ਸਵਾਲ ਕਰ ਸਕਦਾ ਹੈ ਕਿ ਪੈਂਤੀ ਮਹਾਂਪੁਰਸ਼ਾਂ ਦੀ ਜਿਹਨਾਂ ਦੀ ਤੁਸੀਂ ਬਾਣੀ ਪੜ੍ਹਦੇ ਹੋ, ਉਹਨਾਂ ਨੇ ਵੀ ਤਾਂ ਜਨਮ ਲਿਆ ਸੀ, ਪਰ ਉਹਨਾਂ ਨੇ ਕਿਸੇ ਨੇ ਆਪਣੇ ਆਪ ਨੂੰ ਰੱਬ ਨਹੀਂ ਕਿਹਾ। ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਹੋਰ ਕੇਤੇ ਗਾਵਣ ਸੇ ਮੈਂ ਚਿਤ ਨਾ ਆਵਣ, ਨਾਨਕ ਕਿਆ ਵਿਚਾਰੇ। ਪਤਾ ਨਹੀਂ ਕਿੰਨੇ ਗਾ ਰਹੇ ਨੇ ਉਸ ਰੱਬ ਨੂੰ, ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਨੂੰ ਪਤਾ ਨਹੀਂ ਕਿੰਨੇ ਗਾ ਰਹੇ ਨੇ। ਕੋਈ ਅੰਤ ਹੀ ਨਹੀਂ ਹੈਗਾ ਕਿੰਨੇ ਗਾ ਰਹੇ ਨੇ, ਪਤਾ ਹੀ ਨਹੀਂ ਕਿੰਨੇ ਗਾ ਰਹੇ ਨੇ। ਗੁਰੂ ਨਾਨਕ ਪਾਤਸ਼ਾਹ ਨੇ ਕਿਤੇ ਵੀ ਨਹੀਂ ਕਿਹਾ ਕਿ ਮੈਂ ਰੱਬ ਨੂੰ ਸੰਪੂਰਨ ਤੌਰ ਤੇ ਜਾਣ ਲਿਆ, ਮੈਨੂੰ ਸਾਰਾ ਕੁਝ ਪਤਾ ਚੱਲ ਗਿਆ, ਜਾਂ ਉਹਨਾਂ ਨੇ ਕਿਤੇ ਕਿਹਾ ਹੋਵੇ ਕਿ ਮੈਂ ਰੱਬ ਹਾਂ। ਜੇ ਤਾਂ ਅਸੀਂ ਗੁਰੂ ਨਾਨਕ ਸਾਹਿਬ ਨੂੰ ਕਹਿ ਰਹੇ ਹਾਂ ਵੀ ਗੁਰੂ ਨਾਨਕ ਸਾਹਿਬ ਰੱਬ ਹਨ, ਫਿਰ ਤਾਂ ਅਸੀਂ ਮਤਲਬ ਇੱਥੇ ਗਲਤ ਹੋ ਸਕਦੇ ਹਾਂ ਵੀ ਕ੍ਰਿਸ਼ਨ ਨੂੰ ਕਹਿੰਦੇ ਭਗਵਾਨ ਨਹੀਂ ਹੈਗਾ, ਰਾਮ ਨੂੰ ਕਹਿੰਦੇ ਭਗਵਾਨ ਨਹੀਂ ਹੈ, ਬਾਕੀ ਹੋਰ ਵੀ ਚਲੋ ਕਈ ਭਗਵਾਨ ਨੇ, ਕਹਿੰਦੇ ਉਹਨਾਂ ਨੂੰ ਭਗਵਾਨ ਨਹੀਂ ਕਹਿੰਦੇ ਤੇ ਗੁਰੂ ਨਾਨਕ ਪਾਤਸ਼ਾਹ ਨੂੰ ਕਹਿੰਦੇ ਉਹ ਰੱਬ ਹੈ। ਤੋ ਐਸਾ ਨਹੀਂ ਹੈ। ਤੋ ਉਹਨਾਂ ਨੇ, ਗੁਰੂ ਨਾਨਕ ਪਾਤਸ਼ਾਹ ਨੇ ਆਪਣੇ ਆਪ ਨੂੰ ਵੀ ਜਿਹੜਾ ਹੈ ਉਹ ਭਗਵਾਨ ਨਹੀਂ ਕਹਾਇਆ, ਰੱਬ ਨਹੀਂ ਕਹਾਇਆ, ਅਜੂਨੀ, ਕਿਉਂਕਿ ਉਹ ਤਾਂ ਅਜੂਨੀ ਹੈ। ਗੁਰੂ ਨਾਨਕ ਪਾਤਸ਼ਾਹ ਨੂੰ ਐਂ ਤਾਂ ਸਾਢੇ ਪੰਜ ਸੌ ਸਾਲ ਹੋਏ ਆ, ਪੰਜ ਸੌ ਸਤਵੰਜਾ ਸਾਲ ਹੋ ਗਏ, ਤੇ ਪਹਿਲਾਂ ਵੀ ਤੇ ਦੁਨੀਆਂਦਾਰੀ ਚੱਲ ਰਹੀ ਸੀ ਨਾ, ਇਹ ਸਿਸਟਮ ਸਾਰਾ ਚੱਲ ਰਿਹਾ ਸੀਗਾ। ਪਿੱਛੇ ਜੇ ਇੱਕ ਵਿਚਾਰ ਵੀ ਹੋਈ ਸੀ ਕਿ ਕਿਸੇ ਨੇ ਕਿਹਾ ਸੀ ਕਿ ਗੁਰੂ ਨਾਨਕ ਪਾਤਸ਼ਾਹ ਨੇ ਕੋਈ ਧਰਮ ਨਹੀਂ ਚਲਾਇਆ, ਤਾਂ ਬੜੀਆਂ ਵਿਚਾਰਾਂ ਹੋਈਆਂ, ਕਹਿੰਦੇ ਬੜਾ ਗਲਤ ਕਹਿ ਰਹੇ ਨੇ ਜੀ, ਗੁਰੂ ਨਾਨਕ ਪਾਤਸ਼ਾਹ ਧਰਮ ਤਾਂ ਚਲਾਇਆ ਉਹਨਾਂ ਨੇ। ਗੁਰੂ ਨਾਨਕ ਪਾਤਸ਼ਾਹ ਨੇ ਧਰਮ ਨਹੀਂ ਚਲਾਇਆ। ਕੀ ਚਲਾਇਆ ਉਹਨਾਂ ਨੇ? ਨਾਨਕ ਨਿਰਮਲ ਪੰਥ ਚਲਾਇਆ। ਗੁਰੂ ਨਾਨਕ ਪਾਤਸ਼ਾਹ ਨੇ ਨਾਨਕ ਨਿਰਮਲ ਪੰਥ ਚਲਾਇਆ। ਤੋ ਦਸ਼ਮੇਸ਼ ਪਿਤਾ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ, ਸਾਜਿਆ ਉਹਨਾਂ ਨੇ ਖਾਲਸਾ ਪੰਥ, ਖਾਲਸਾ ਧਰਮ ਨਹੀਂ, ਖਾਲਸਾ ਪੰਥ, ਪੰਥ ਦੀ ਸਾਜਨਾ ਕੀਤੀ। ਇਹ ਪੰਥ ਨੇ, ਇਹ ਮਜ਼ਹਬ ਨੇ ਅਲੱਗ-ਅਲੱਗ। ਮਜ਼ਹਬ ਕਹਿ ਸਕਦੇ ਹਾਂ ਅਸੀਂ, ਧਰਮ ਤਾਂ ਸਾਰੀ ਦੁਨੀਆ ਦਾ ਇੱਕੋ ਹੀ ਹੈ। ਸਰਬ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ।
ਸਾਰੇ ਮਜ਼ਹਬਾਂ ਦੇ ਵਿੱਚੋਂ, ਸਾਰਿਆਂ ਦੇ ਵਿੱਚੋਂ ਧਰਮੀ ਬੰਦਾ ਕੌਣ ਹੈ ਜੀ? ਧਰਮੀ ਉਹ ਹੈ ਜਿਹੜਾ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦਾ ਸਿਮਰਨ ਕਰਦਾ, ਉਹਦਾ ਨਾਮ ਜਪਦਾ ਅਤੇ ਕਰਮ ਚੰਗੇ ਕਰਦਾ, ਕਰਮ ਸੋਹਣੇ ਕਰਦਾ ਜਿਹੜੇ ਸਾਰਿਆਂ ਨੂੰ ਚੰਗੇ ਲੱਗਦੇ ਨੇ, ਕਰਮ ਉਹ ਕਰਦਾ ਉਹ। ਸੈਭੰ, ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਆਪਣੇ ਆਪ ਤੋਂ ਪ੍ਰਕਾਸ਼ ਹੋਇਆ ਉਹਦਾ, ਉਹਨੂੰ ਕਿਸੇ ਨੇ ਬਣਾਇਆ ਨਹੀਂ ਹੈ, ਉਹਦਾ ਪ੍ਰਕਾਸ਼ ਆਪਣੇ ਆਪ ਤੋਂ, ਸੈਭੰ ਆਪਣੇ ਆਪ ਤੋਂ ਪ੍ਰਕਾਸ਼ ਹੋਇਆ, ਆਪਣੇ ਆਪ ਤੋਂ ਪ੍ਰਕਾਸ਼ ਹੋਇਆ। ਹਾਂਜੀ, ਆਪਣੇ ਆਪ ਤੋਂ ਪ੍ਰਕਾਸ਼ ਹੋਇਆ। ਫਿਰ ਦੁਨੀਆ ਕਿਵੇਂ ਬਣੀ? ਦੁਨੀਆ ਇਹ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਨੇ ਬਣਾਈ ਹੈ। ਜਦੋਂ ਉਹ ਅਫਰ ਸੁੰਨ ਅਵਸਥਾ ਦੇ ਵਿੱਚੋਂ ਬਾਹਰ ਆ ਕੇ ਉਹਨਾਂ ਨੇ ਇਸ ਦੁਨੀਆ ਨੂੰ ਸਾਜਣ ਦਾ ਜੋ ਹੈ ਪ੍ਰੋਗਰਾਮ ਬਣਾਇਆ, ਤਾਂ ਸਾਚੇ ਤੇ ਪਵਨਾ ਭਇਆ, ਉਸ ਸੱਚੇ ਨੇ ਜੋ ਅਫਰ ਸੁੰਨ ਅਵਸਥਾ ਦੇ ਵਿੱਚ ਸੀ, ਸਾਚੇ ਤੇ ਪਵਨਾ ਭਇਆ, ਪਵਣੈ ਤੇ ਜਲ ਹੋਏ, ਜਲ ਤੇ ਤ੍ਰਿਭਵਨ ਸਾਜਿਆ, ਘਟ ਘਟ ਜੋਤ ਸਮੋਏ। ਉਸ ਸੱਚੇ ਤੋਂ ਇਹ ਹਵਾ ਪੈਦਾ ਹੋਈ, ਪਵਨ ਪੈਦਾ ਹੋਈ, ਪਵਨ ਤੋਂ ਪਾਣੀ ਬਣਿਆ, ਪਾਣੀ ਤੋਂ ਇਹ ਸਾਰੀ ਸ੍ਰਿਸ਼ਟੀ ਬਣੀ ਹੈ। ਕਿਉਂਕਿ ਪਵਨ ਹੀ ਤਾਂ ਸਭ ਤੋਂ ਵੱਡੀ ਗੱਲ ਹੈ, ਪਵਨ ਹੀ ਤੇ ਬੋਲ ਰਹੀ ਹੈ, ਪਵਨ ਹੀ ਤੇ ਸੁਣ ਰਹੀ ਹੈ। ਆਹ ਸਾਡੇ ਅੰਦਰ ਜਿਹੜੇ ਸਵਾਸ ਗਰਾਹ ਜਿਹੜੇ ਚੱਲ ਰਹੇ ਨੇ, ਪਵਨ ਹੀ ਹੈ, ਹੋਰ ਕੀ ਹੈ? ਇਹ ਪਵਨ ਹੀ ਚੱਲ ਰਹੀ ਹੈ ਸਾਡੇ ਅੰਦਰ, ਪਵਨ ਦਾ ਹੀ ਸਾਰਾ ਖੇਡ ਹੈ। ਪਵਨ ਨਹੀਂ ਹੈ ਤੇ ਕਹਾਣੀ ਖਤਮ ਹੋ ਗਈ। ਤੋ ਸਾਚੇ ਤੇ ਪਵਨਾ ਪਿਆ, ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਨੇ ਇਹ ਸਾਰਾ ਸ੍ਰਿਸ਼ਟੀ ਜਿਹੜੀ ਹੈਗੀ ਸਾਜੀ ਹੈ। ਗਿਆਨੀ ਦਿੱਤ ਸਿੰਘ ਜੀ ਦੇ ਨਾਲ ਸਾਧੂ ਦਇਆਨੰਦ ਨਾਲ ਮੇਰਾ ਸੰਵਾਦ, Sikh missionary college ਵੱਲੋਂ ਇੱਕ ਬੁੱਕ ਕਿਤਾਬ ਛਪੀ ਹੋਈ ਹੈ, ਸਾਧੂ ਦਇਆਨੰਦ ਨਾਲ ਮੇਰਾ ਸੰਵਾਦ, ਉਹ ਤੁਸੀਂ ਪੜ੍ਹ ਕੇ ਦੇਖੋ। ਤਿੰਨ ਵਾਰੀ ਉਹਨਾਂ ਦੀ ਵਿਚਾਰ ਹੁੰਦੀ ਹੈ, ਹਫ਼ਤੇ ਹਫ਼ਤੇ ਬਾਅਦ, ਦਸ ਦਿਨ ਬਾਅਦ, ਤਿੰਨ ਵਾਰ, ਵਾਰ ਵਾਰ ਤਿੰਨ ਵਾਰੀ ਵਿਚਾਰ ਹੁੰਦੀ ਆ। ਤੋ ਤਿੰਨੋਂ ਵਾਰੀ ਗਿਆਨੀ ਦਿੱਤ ਸਿੰਘ ਜੀ ਦੀ ਜਿੱਤ ਹੋਈ ਅਤੇ ਸਾਧੂ ਦਇਆਨੰਦ ਜੀ ਹਾਰ ਗਏ ਸਨ। ਵਿਚਾਰ ਕਿਹੜੀ ਸੀ ਜੀ? ਤੋ ਸਾਧੂ ਦਇਆਨੰਦ ਜੀ ਕਹਿੰਦੇ ਵੀ ਪੰਜ ਤੱਤ ਪਹਿਲਾਂ ਆ ਚੁੱਕੇ ਸਨ, ਉਹ ਰੱਬ ਆਇਆ, ਉਹਨੇ ਪੰਜ ਤੱਤ ਇਕੱਠੇ ਕਰਕੇ ਸੰਸਾਰ ਦੀ ਸਾਜਨਾ ਕਰ ਦਿੱਤੀ। ਤੋ ਗਿਆਨੀ ਦਿੱਤ ਸਿੰਘ ਜੀ ਕਹਿੰਦੇ ਨਹੀਂ, ਐਸਾ ਨਹੀਂ ਹੋਇਆ, ਇਹ ਜੇ ਪੰਜ ਤੱਤ ਕਿਸੇ ਹੋਰ ਨੇ ਬਣਾਏ ਨੇ ਫਿਰ ਤਾਂ ਕੋਈ ਵੱਡਾ ਕੋਈ ਰੱਬ ਤੇ ਫਿਰ ਕੋਈ ਹੋਰ ਹੋਏਗਾ ਜਿਹਨੇ ਪੰਜ ਤੱਤ ਬਣਾਏ ਸੀ। ਕਹਿੰਦੇ ਇਹ ਤੇ ਇੱਕ ਬੁੱਢੀ ਮਾਈ ਬਣਾਤੀ ਤੁਸੀਂ ਨੇ ਰੱਬ। ਪਰਿਵਾਰ ਦੇ ਮੈਂਬਰਾਂ ਨੇ, ਵੱਡੇ ਮੈਂਬਰਾਂ ਨੇ ਰਾਸ਼ਨ ਲਿਆ ਕੇ ਦਿੱਤਾ ਸਾਰਾ, ਉਹਨੇ ਖਾਣਾ ਬਣਾ ਕੇ ਦੇ ਦਿੱਤਾ ਬੁੱਢੀ ਮਾਈ ਨੇ। ਤੁਸੀਂ ਤਾਂ ਇੱਕ ਬੁੱਢੀ ਮਾਈ ਬਣਾਤਾ ਰੱਬ, ਕਿ ਪੰਜ ਤੱਤ ਕਿਸੇ ਹੋਰ ਨੇ ਲਿਆਂਦੇ ਸੀ ਅਤੇ ਰੱਬ ਨੇ ਆ ਕੇ ਸੰਸਾਰ ਦੀ ਸਾਜਨਾ ਕਰ ਦਿੱਤੀ। ਐਸਾ ਨਹੀਂ ਹੈ, ਇਹ ਸਾਰਾ ਕੁਛ ਉਹਨੇ ਆਪ ਹੀ ਬਣਾਇਆ। ਅਖੀਰ ਜਿਹੜੀ ਹੈ ਸਾਧੂ ਦਇਆਨੰਦ ਦੀ ਉਹਦੇ ਵਿੱਚ ਹਾਰ ਹੋਈ, ਗਿਆਨੀ ਦਿੱਤ ਸਿੰਘ ਜੀ ਜਿੱਤ ਹੋਈ। ਪਰ ਸਾਡੀ ਇੱਕ ਬੜੀ ਨਮੋਸ਼ੀ ਦਾ ਸਾਹਮਣਾ ਸਾਨੂੰ ਕਰਨਾ ਪੈਂਦਾ। ਸਾਧੂ ਦਇਆਨੰਦ ਦੇ ਨਾਮ 'ਤੇ ਹਜ਼ਾਰਾਂ ਸਕੂਲ ਕਾਲਜ ਨੇ, ਤੋ ਗਿਆਨੀ ਦਿੱਤ ਸਿੰਘ ਜੀ ਦੇ ਨਾਂ 'ਤੇ ਕੋਈ ਬਹੁਤਾ ਬਹੁਤ ਵੱਡੀਆਂ ਕੋਈ ਲਾਇਬ੍ਰੇਰੀਆਂ, ਕੋਈ ਕਾਲਜ, ਕੋਈ ਬਹੁਤ ਕੁਝ ਉਹ ਨਹੀਂ ਹੈ ਜੋ ਸਾਨੂੰ ਕਰਨਾ ਚਾਹੀਦਾ।
ਸੈਭੰ, ਉਹਦਾ ਪ੍ਰਕਾਸ਼ ਆਪਣੇ ਆਪ ਤੋਂ ਹੋਇਆ, ਉਹਦਾ ਪ੍ਰਕਾਸ਼ ਕਿਸੇ ਨੇ ਜਿਹੜਾ ਹੈਗਾ ਉਹ ਨਹੀਂ ਕੀਤਾ। ਤੇ ਗੁਰਪ੍ਰਸਾਦ ਸਾਨੂੰ ਕਿੱਦਾਂ ਪ੍ਰਾਪਤੀ ਹੋਈ ਹੈ ਜੀ ਉਹਦੀ? ਗੁਰੂ ਦੀ ਕਿਰਪਾ ਦੇ ਨਾਲ। ਗਿਆਨ ਅੰਜਨ ਜਾਂ ਕੀ ਨੇਤਰੀ ਪੜਿਆ ਤਾਂ ਕੋ ਸਰਬ ਪ੍ਰਗਾਸਾ, ਅਗਿਆਨ ਅੰਧੇਰੈ ਸੂਝਸ ਨਾਹੀ ਬਹੁੜ ਬਹੁੜ ਪਰਮਾਤਾ। ਗੁਰੂ ਨਾਨਕ ਪਾਤਸ਼ਾਹ ਦੇ ਇਸ ਆਗਮਨ ਤੋਂ ਪਹਿਲਾਂ, ਇਸ ਸੰਸਾਰ ਦੇ ਵਿੱਚ ਜਦੋਂ ਉਹਨਾਂ ਦਾ ਆਗਮਨ ਹੋਇਆ, ਤਾਂ ਉਸ ਤੋਂ ਪਹਿਲਾਂ ਜਲਤੀ ਸਭ ਪ੍ਰਿਥਵੀ ਦਿਸਿਆਈ। ਗੁਰੂ ਨਾਨਕ ਪਾਤਸ਼ਾਹ ਨੇ ਦੇਖਿਆ ਕਿ ਬਾਝੋਂ ਗੁਰੂ ਗਵਾਰ ਹੈ, ਹੈ ਹੈ ਕਰਦੀ ਸੁਣੀ ਲੁਕਾਈ। ਬੜਾ ਇੱਥੇ ਜਿਹੜਾ ਉਹ ਦ੍ਰਿਸ਼ਟਾਂਤ ਸੀ ਦੇਖਣ ਨੂੰ ਬੜਾ ਅਜੀਬ ਲੱਗ ਰਿਹਾ ਸੀਗਾ, ਕਿਉਂਕਿ ਸਮਝ ਨਹੀਂ ਸੀ, ਸੋਝੀ ਨਹੀਂ ਸੀ। ਜਿਹੜਾ ਇੱਥੇ ਆਇਆ ਹਰ ਇੱਕ ਨੇ ਕਿਹਾ, ਕਹਿੰਦਾ ਮੈਂ ਰੱਬ ਅਹੰ ਬ੍ਰਹਮ, ਆਪਣੇ ਆਪ ਨੂੰ ਹੀ ਹਰ ਇੱਕ ਬੰਦੇ ਨੇ ਰੱਬ ਕਹਾਇਆ, ਮੈਂ ਰੱਬ ਹਾਂ, ਮੇਰੀ ਪੂਜਾ ਕਰੋ। ਬੜੇ ਚੱਕਰ 'ਚ ਪਏ ਹੋਏ ਸੀ। ਤਾਂ ਗੁਰੂ ਨਾਨਕ ਪਾਤਸ਼ਾਹ ਨੇ ਇਸ ਮੂਲ ਮੰਤਰ ਦੀ ਜਿਹੜੀ ਹੈ ਵਿਚਾਰ ਕਰਕੇ, ਮੂਲ ਮੰਤਰ ਬਾਰੇ ਸਾਨੂੰ ਸੋਝੀ ਦੇ ਕੇ ਦੱਸ ਦਿੱਤਾ ਕਿ ਪਰਮਾਤਮਾ ਦੇ ਵਿੱਚ ਕਿਹੜੇ ਕਿਹੜੇ ਗੁਣ ਨੇ। ਇੱਕ ਤਾਂ ਪਰਮਾਤਮਾ ਇੱਕ ਹੈ, ਦੋ ਜਾਂ ਤਿੰਨ ਨਹੀਂ ਹੈਗੇ, ਇੱਕੋ ਹੀ ਹੈ, ਉਹਦੇ ਬਰਾਬਰ ਦਾ ਹੋਰ ਦੂਜਾ ਕੋਈ ਨਹੀਂ ਹੈ। ਕੋਈ ਦੂਜਾ ਹੋਏ ਸੋ ਅਵਰੋ ਕਹੀਏ, ਕੋਈ ਦੂਜਾ ਹੋਵੇ ਤਾਂ ਕਹੀਏ, ਦੂਜਾ ਕੋਈ ਹੈ ਨਹੀਂ, ਇੱਕੋ ਹੀ ਹੈ। ਔਰ ਇੱਕ ਰਸ ਵਿਆਪਕ ਹੈ, ਉਹ ਹਰ ਥਾਂ 'ਤੇ ਮੌਜੂਦ ਹੈ, ਜ਼ਰਰੇ ਜ਼ਰਰੇ ਦੇ ਵਿੱਚ ਮੌਜੂਦ ਹੈ। ਉਹ ਕੋਈ ਹਿੰਦੂਆਂ, ਮੁਸਲਮਾਨਾਂ, ਸਿੱਖਾਂ, ਈਸਾਈਆਂ ਦਾ ਅਲੱਗ-ਅਲੱਗ ਨਹੀਂ ਹੈਗਾ, ਪਰਮਾਤਮਾ ਸਾਰਿਆਂ ਦਾ ਇੱਕ ਹੈ। ਕਹਿੰਦੇ ਤਾਂ ਸਾਰੇ ਇੱਕ ਨੇ ਨਾ, ਵੀ ਦੱਦਾ ਦਾਤਾ ਇੱਕ ਸਭ ਕੋ ਦੇਵਨਹਾਰ, ਜਾਂ ਕਹਿੰਦੇ ਨੇ ਵੀ ਮਾਲਕ ਇੱਕ ਹੈ, ਪਰ ਮੰਨਦਾ ਕੌਣ ਉਸ ਗੱਲ ਨੂੰ? ਮੰਨਦੇ ਨਹੀਂ ਹੈਗੇ ਅਸੀਂ। ਅਤੇ ਉਹ ਸਤਿਨਾਮ ਹੈ, ਉਹ ਸਦਾ ਰਹਿਣ ਵਾਲਾ, ਉਹ ਨਾ ਜੰਮਿਆ, ਨਾ ਉਹਨੇ ਮਰਨਾ, ਨਾ ਉਹ ਕਦੀ ਖਤਮ ਹੋਣਾ, ਨਾ ਉਹਨੂੰ ਕੋਈ ਮਾਰ ਸਕਦਾ, ਨਾ ਉਹਨੂੰ ਕੋਈ ਤੋੜ ਭੰਨ ਕਰ ਸਕਦਾ, ਕੁਝ ਵੀ ਨਹੀਂ ਕਰ ਸਕਦਾ। ਸਤਿਨਾਮ ਹੈ, ਸਦਾ ਰਹਿਣ ਵਾਲਾ, ਉਹ ਕਰਤਾ ਪੁਰਖ ਹੈ, ਸਾਰੀ ਸ੍ਰਿਸ਼ਟੀ ਨੂੰ ਬਣਾਉਣ ਵਾਲਾ ਉਹ ਆਪ ਹੈ, ਔਰ ਹਰ ਇੱਕ ਚੀਜ਼ ਦੇ ਵਿੱਚ ਉਹ ਰਮਿਆ ਹੋਇਆ, ਅੰਦਰ ਬੈਠਾ ਹੋਇਆ ਹਰ ਇੱਕ ਚੀਜ਼ ਦੇ ਵਿੱਚ। ਇਹ ਥੋੜ੍ਹੀ ਹੈ ਕਿ ਉਹ ਮੁਸਲਮਾਨਾਂ 'ਚ ਨਹੀਂ ਹੈ ਜਾਂ ਹਿੰਦੂਆਂ 'ਚ ਨਹੀਂ ਜਾਂ ਕਿਸੇ ਖਾਸ ਮਜ਼ਹਬ ਦੇ ਵਿੱਚ ਬੈਠਾ ਹੋ, ਨਹੀਂ, ਸਾਰਿਆਂ ਦੇ ਵਿੱਚ ਮੌਜੂਦ ਹੈ। ਉਹ ਕਰਤਾ ਪੁਰਖ ਹੈ, ਰਮਿਆ ਹੋਇਆ, ਹਰ ਚੀਜ਼ ਨੂੰ ਬਣਾ ਕੇ ਵਿੱਚ ਰਹਿੰਦਾ ਉਹਦੇ। ਨਿਰਭਉ, ਉਹ ਨਿਰਭਉ ਵੀ ਹੈ, ਤਾਂ ਉਹ ਕਿਸੇ ਕੋਲੋਂ ਡਰਦਾ ਨਹੀਂ ਹੈ। ਤੋ ਸਾਨੂੰ ਵੀ ਨਿਰਭਉ ਹੋ ਕੇ ਵਿਚਰਨ ਦੀ ਲੋੜ ਹੈ, ਸੱਚ 'ਤੇ ਪਹਿਰਾ ਦੇਣ ਦੀ ਲੋੜ ਹੈ। ਨਿਰਵੈਰ, ਸਾਨੂੰ ਕਿਸੇ ਨਾਲ ਵੈਰ ਨਹੀਂ ਕਰਨਾ ਚਾਹੀਦਾ। ਵੈਰ ਅਸੀਂ ਕਿਹਦੇ ਨਾਲ ਕਰਨਾ ਜੀ? ਵੈਰ ਕਰਨਾ ਵਿਕਾਰਾਂ ਦੇ ਨਾਲ, ਵਿਕਾਰਾਂ ਤੋਂ ਦੂਰ ਰਹਿਣਾ ਅਸੀਂ ਨੇ। ਅਤੇ ਹੋਰ ਅਸੀਂ ਕਿਸੇ ਕੋਲੋਂ ਨਫ਼ਰਤ ਨਹੀਂ ਕਰਨੀ, ਸਭ ਠੀਕ ਹੈ ਜੋ ਹੋ ਰਿਹਾ। ਬੁਰਾ ਨਹੀਂ ਸਭ ਭਲਾ ਹੀ ਹੈ ਰੇ, ਏਕ ਹੈ ਕੀ ਨੇਤੇ ਨਿਰਵੈਰ। ਅਕਾਲ ਮੂਰਤ, ਉਹ ਸਮੇਂ ਤੋਂ ਰਹਿਤ ਹੈ, ਸਮਾਂ ਉਹਦੇ ਉੱਪਰ ਜਿਹੜਾ ਹੈਗਾ ਉਹ ਲਾਗੂ ਨਹੀਂ ਹੁੰਦਾ। ਜੇ ਸਮਾਂ ਲਾਗੂ ਹੋਏਗਾ ਫਿਰ ਤਾਂ ਉਹਦੀ ਕੁਝ ਨਾ ਕੁਝ ਉਮਰ ਵੀ ਬਣ ਜਾਏਗੀ। ਅਕਾਲ ਮੂਰਤ ਸਮੇਂ ਤੋਂ ਰਹਿਤ, ਉਹਦੀ ਮੂਰਤ ਅਕਾਲ। ਗੁਰਮੂਰਤ ਗੁਰ ਸ਼ਬਦ ਹੈ, ਗੁਰੂ ਦੀ ਮੂਰਤ ਗੁਰੂ ਦਾ ਸ਼ਬਦ ਹੈ, ਕਿਸੇ ਦੀ ਉਹ ਮੂਰਤ ਨਹੀਂ ਹੈ। ਅਕਾਲ ਪੁਰਖ ਦੀ ਵੀ ਮੂਰਤ ਨਹੀਂ ਹੈ, ਗੁਰੂ ਦੀ ਵੀ ਮੂਰਤ ਨਹੀਂ ਹੈ, ਗੁਰੂ ਸ਼ਬਦ ਹੈ। ਤੋ ਸਾਨੂੰ ਕਿੱਦਾਂ ਪਤਾ ਲੱਗਿਆ ਜੀ?
ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ, ਉਹ ਅਜੂਨੀ ਵੀ ਹੈ, ਜੂਨਾਂ ਵਿੱਚ ਨਹੀਂ ਆਉਂਦਾ, ਨਾ ਉਹ ਜੰਮਣ ਮਰਨ ਤੋਂ ਦੂਰ ਹੈ, ਇਸ ਚੀਜ਼ ਤੋਂ ਰਹਿਤ ਹੈ, ਜਨਮ ਮਰਨ ਤੋਂ ਰਹਿਤ, ਜਨਮ ਮਰਨ ਤੇ ਰਹਿਤ ਨਾਰਾਇਣ ਅਜੂਨੀ। ਸੈਭੰ, ਉਹਦਾ ਪ੍ਰਕਾਸ਼ ਆਪਣੇ ਆਪ ਤੋਂ ਹੋਇਆ, ਉਹਨੂੰ ਕਿਸੇ ਨੇ ਬਣਾਇਆ ਨਹੀਂ ਹੈ। ਸਾਨੂੰ ਕਿੱਦਾਂ ਪਤਾ ਲੱਗਿਆ? ਗੁਰੂ ਦੀ ਕਿਰਪਾ ਦੇ ਨਾਲ। ਸਾਨੂੰ ਗੁਰੂ ਸਾਹਿਬ ਨੇ, ਗੁਰੂ ਨਾਨਕ ਪਾਤਸ਼ਾਹ ਨੇ ਜਾ ਕੇ ਸਾਨੂੰ ਸਾਰੇ ਭਰਮ ਭੁਲੇਖਿਆਂ ਚੋਂ ਬਾਹਰ ਕੱਢ ਦਿੱਤਾ, ਸਾਨੂੰ ਇੱਕ ਸੱਚ ਨਾਲ ਜੋੜ ਦਿੱਤਾ। ਸਰੀਰਾਂ ਦੇ ਨਾਲ ਨਹੀਂ ਜੋੜਿਆ ਉਹਨਾਂ ਨੇ, ਸਾਨੂੰ ਸੱਚ ਨਾਲ ਜੋੜ ਦਿੱਤਾ, ਉਸ ਅਕਾਲ ਪੁਰਖ ਦੇ ਨਾਲ ਜੋੜ ਦਿੱਤਾ। ਤੋ ਸਾਨੂੰ ਅੱਜ ਸਿੱਖਿਆ ਲੈਣ ਦੀ ਕੀ ਲੋੜ ਹੈ ਜੀ? ਸਾਨੂੰ ਸਿੱਖਿਆ ਲੈਣ ਦੀ ਇਹ ਲੋੜ ਹੈ ਤੇ ਸਾਨੂੰ ਸ਼ਬਦ ਨਾਲ ਜੁੜਨ ਦੀ ਲੋੜ ਹੈ। ਅਸੀਂ ਕਿਸੇ ਸਰੀਰ ਨਾਲ ਨਹੀਂ ਜੁੜਨਾ, ਕਿਸੇ ਵੀ ਸਰੀਰ ਨਾਲ ਨਹੀਂ ਜੁੜਨਾ, ਕਿਸੇ ਵੀ ਕਿਸਮ ਨਾਲ ਕੋਈ ਸਰੀਰ ਹੋਵੇ, ਸਰੀਰ ਨਾਲ ਨਹੀਂ ਜੁੜਨਾ, ਅਸੀਂ ਸ਼ਬਦ ਨਾਲ ਜੁੜਨਾ। ਤੋ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਸੰਗਤ ਅਤੇ ਗੁਰੂ ਸਾਹਿਬ ਬਖਸ਼ਣ ਯੋਗ ਨੇ ਜੀ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।